ਗੁਰੂ ਦਾ ਜਿਹੜਾ ਮੰਤਰ ਹੈ, ਮੰਤਰ ਕਹਿੰਦੇ ਨੇ ਬੋਲ ਨੂੰ। ਪੰਜਾਬੀ ਚ ਅਸੀਂ ਕਹਿੰਦੇ ਹਾਂ ਬੋਲ, ਵਾਕ ਕਹਿ ਦਿੰਦੇ ਹਾਂ ਵਾਕ, ਬੋਲ। ਉਰਦੂ ਚ ਕਹਿ ਦਿੰਦੇ ਨੇ ਅਲਫਾਜ਼। ਇਹ ਫਲਾਣੇ ਦੇ ਅਲਫਾਜ਼ ਨੇ, ਇਹ ਫਲਾਣੇ ਦੇ ਬੋਲ ਨੇ, ਇਹ ਫਲਾਣੇ ਦਾ ਵਾਕ ਹੈ। ਸੰਸਕ੍ਰਿਤ ਦੇ ਚ ਕਹਿੰਦੇ ਨੇ ਫਲਾਣੇ ਦਾ ਮੰਤਰ ਹੈ। ਮੰਤਰ ਦਾ ਮਤਲਬ ਬੋਲ, ਮੰਤਰ ਦਾ ਮਤਲਬ ਵਾਕ। ਸਾਰੀ ਗੁਰਬਾਣੀ ਗੁਰਮੰਤਰ ਹੈ, ਇਸ ਚੱਕਰ 'ਚ ਨਾ ਪੈਣਾ, ਗੁਰਮੰਤਰ ਹੈ। ਇਸ ਵਾਸਤੇ ਜਦ ਵੀ ਮੈਨੂੰ ਕੋਈ ਕਹਿੰਦਾ ਹੈ ਗਿਆਨੀ ਜੀ ਕੋਈ ਐਸਾ ਮੰਤਰ ਦੱਸੋ, ਕੋਈ ਐਸਾ ਸ਼ਬਦ ਦੱਸੋ, ਇਸ ਦੁੱਖ ਦੀ ਨਿਵਰਤੀ ਹੋ ਜਾਏ, ਤੇ ਮੈਂ ਉਹਨਾਂ ਨੂੰ ਕਹਿੰਦਾ ਹੁੰਦਾ ਤੁਸੀਂ ਗਲਤ ਥਾਂ ਤੇ ਆ ਗਏ, ਕਿਸੇ ਹੋਰ ਕੋਲ ਜਾਓ। ਜੋ ਇਸ ਦੇ ਸ਼ਰਧਾ ਪੂਰਨ ਗ੍ਰੰਥ ਬਥੇਰੇ ਵੰਡਦੇ ਫਿਰਦੇ ਦਿੰਦੇ ਫਿਰਦੇ ਨੇ, ਉਹਨਾਂ ਕੋਲ ਜਾਓ। ਸਾਰੇ ਗੁਰੂ ਦੇ ਮੰਤਰ ਨੇ। ਸਾਗਰ ਖਾਰਾ ਹੈ, ਸਾਰਾ ਹੀ ਖਾਰਾ ਹੈ, ਕਿਸੇ ਥਾਂ ਵੀ ਚੱਖੋ ਖਾਰਾ ਹੈ। ਇਹ ਥੋੜੀ ਹੈ ਕਿ ਇੱਕ ਥਾਂ ਤੇ ਖਾਰਾ ਹੈ, ਇੱਕ ਥਾਂ ਤੇ ਜ਼ਿਆਦਾ ਖਾਰਾ ਹੈ, ਐਸਾ ਨਹੀਂ। ਇੱਕ ਥਾਂ ਤੇ ਫਿੱਕਾ ਹੈ ਤੇ ਇੱਕ ਥਾਂ ਤੇ ਮਿੱਠਾ ਹੈ। ਸਾਰੇ ਸਾਗਰ ਦਾ ਸਵਾਦ ਇੱਕੋ ਹੀ ਹੈ। ਇਹ ਸਾਰੇ ਬਚਨ, ਇਹ ਸਾਰੇ ਬੋਲ, ਇਹ ਸਾਰੇ ਸ਼ਬਦ ਅੰਮ੍ਰਿਤਮਈ ਨੇ। ਤੇ ਮੈਂ ਕਹਿ ਦਿਆਂ ਲੈ ਇੱਥੋਂ ਸਮੁੰਦਰ ਤੋਂ ਤੂੰ ਪਾਣੀ ਪੀ ਲੈ, ਇਹ ਕੁਝ ਹੋਰ ਹੈ, ਅੱਗੋਂ ਕੁਝ ਹੋਰ ਹੈ, ਐਸਾ ਕਹਿਣਾ ਹੀ ਸਾਗਰ ਦੀ ਤੋਹੀਨ ਕਰਨੀ ਹੈ, ਐਸਾ ਕਹਿਣਾ ਹੀ ਆਪਣੇ ਅਗਿਆਨ ਨੂੰ ਪ੍ਰਗਟ ਕਰਨਾ ਹੈ। ਫਿਰ ਇਹ ਸਾਰੇ ਮੰਤਰ ਇਸ ਵਾਸਤੇ ਨੇ, ਬੰਦਾ ਇੱਕ ਮੰਤਰ ਤੇ ਆ ਜਾਏ, ਇੱਕ ਬੋਲ ਤੇ ਆ ਜਾਏ, ਵਾਹਿਗੁਰੂ। ਸਤਿਗੁਰੂ ਦੇਖਦੇ ਸਨ ਕਿ ਬਹੁਤੀ ਬਾਣੀ ਪੜ੍ਹਦਿਆਂ ਪੜ੍ਹਦਿਆਂ, ਇਹ ਬਹੁਤੇ ਮੰਤਰ ਦਾ ਜਪ ਕਰਦਿਆਂ ਕਰਦਿਆਂ ਇਹਨੂੰ ਟਿਕਾਓ ਨਸੀਬ ਹੋਣ ਲੱਗ ਪਿਆ, ਖੇਡ ਬਣਨ ਲੱਗ ਪਈ ਹੈ। ਉਸ ਅਧਿਕਾਰੀ ਨੂੰ ਕਹਿੰਦੇ ਸਨ ਹੁਣ ਤੂੰ ਵਾਹਿਗੁਰੂ ਜਪ। ਚਰਨਾਮ੍ਰਿਤ ਦਿੱਤਾ ਜਾਂਦਾ ਸੀ। ਫਿਰ ਗੁਰੂ ਅਮਰਦਾਸ ਜੀ ਨੇ ਸਿਲਸਿਲਾ ਵਧਾ ਦਿੱਤਾ ਬਾਈ ਮੰਝੀਆਂ ਨੂੰ, ਉਹਨਾਂ ਨੂੰ ਵੀ ਆਗਿਆ ਕਰ ਦਿੱਤੀ, ਕਿਉਂਕਿ ਸਿੱਖੀ ਦਾ ਦਾਇਰਾ ਵੱਧ ਗਿਆ, ਤੁਸੀਂ ਚਰਨਾਮ੍ਰਿਤ ਦੇ ਕੇ ਵਾਹਿਗੁਰੂ ਮੰਤਰ ਦਿਓ। ਫਿਰ ਕਲਗੀਧਰ ਪਾਤਸ਼ਾਹ ਨੇ ਦੇਖਿਆ ਦਾਇਰਾ ਬਹੁਤ ਵੱਡਾ ਵਸੀਹ ਹੋ ਗਿਆ ਤੇ ਮਸੰਦ ਭ੍ਰਸ਼ਟ ਹੋ ਗਏ ਨੇ, ਇਹਨਾਂ ਨੂੰ ਪੂਜਾ ਹਜ਼ਮ ਨਹੀਂ ਹੋਈ, ਪ੍ਰਤਿਸ਼ਠਾ ਹਜ਼ਮ ਨਹੀਂ ਹੋਈ। ਕਿਸੇ ਨੂੰ ਭੋਜਨ ਹਜ਼ਮ ਨਹੀਂ ਆਉਂਦਾ, ਯਕੀਨ ਜਾਣੋ ਕਿਸੇ ਨੂੰ ਪੂਜਾ ਪ੍ਰਤਿਸ਼ਠਾ ਵੀ ਹਜ਼ਮ ਨਹੀਂ ਆਉਂਦੀ। ਬਹੁਤਾ ਜਗਤ ਪੂਜਦਾ ਪਿਆ ਹੈ, ਸਤਿਕਾਰ ਪਿਆ ਕਰਦਾ ਹੈ, ਸਨਮਾਨ ਪਿਆ ਕਰਦਾ, ਹਰ ਬੰਦੇ ਨੂੰ ਹਜ਼ਮ ਨਹੀਂ ਆਉਂਦੀ। ਬੜਾ ਪ੍ਰਬਲ ਹੰਕਾਰ ਚੜ੍ਹ ਜਾਂਦਾ, ਬਹੁਤ ਪ੍ਰਬਲ ਹੰਕਾਰ।
ਇਸ ਤਰ੍ਹਾਂ ਦੇ ਕਈ ਸਾਧੂ ਮੈਂ ਦੇਖਦਾ, ਉਹ ਸਾਰਿਆਂ ਦੇ ਵਿੱਚ ਬੈਠਣਾ ਆਪਣੀ ਤੋਹੀਨ ਸਮਝਦੇ ਨੇ, ਆਪਣਾ ਆਸਨ ਨਾਲ ਲੈ ਕੇ ਆਣਗੇ, ਆਪਣੇ ਆਸਨ ਤੇ ਬੈਠਣਾ। ਹੱਦ ਹੋ ਗਈ, ਜੋ ਵਿਛਿਆ ਹੈ ਸਾਰਾ ਆਸਨ, ਪਰ ਉਸ ਤੇ ਨਹੀਂ ਬੈਠਣਾ, ਵੱਖਰਾਪਨ ਜ਼ਾਹਿਰ ਕਰਨਾ। ਅਸੀਂ ਸਾਰਿਆਂ ਵਰਗੇ ਥੋੜ੍ਹੀ, ਸਾਰਿਆਂ ਵਰਗੇ ਥੋੜ੍ਹੀ। ਜੇ ਸਾਰਿਆਂ ਵਰਗੇ ਤੁਸੀਂ ਨਹੀਂ ਤੇ ਸਮਦ੍ਰਿਸ਼ਟ ਕਿਸ ਤਰ੍ਹਾਂ ਬਣੋਗੇ? ਸਾਰਿਆਂ ਨੂੰ ਇੱਕ ਕਿਵੇਂ ਸਮਝੋਗੇ, ਕਿਸ ਤਰ੍ਹਾਂ ਸਮਝੋਗੇ? ਹੈ ਮੁਖਤਸਰ ਜੋ ਹੈ ਮੈਂ ਅਰਜ਼ ਕਰਾਂ, ਇਹ ਪੂਜਾ ਪ੍ਰਤਿਸ਼ਠਾ ਮਸੰਦਾਂ ਨੂੰ ਹਜ਼ਮ ਨਾ ਹੋਈ ਹੈ। ਹੁਣ ਚੂੰਕਿ ਸਿੱਖੀ ਦੇ ਵਿਸਥਾਰ ਲਈ ਇਹ ਆਗਿਆ ਦਾ ਰੂਪ ਤੇ ਵਿਸਥਾਰ ਕਰਨਾ ਸੀ, ਗੁਰਮੰਤਰ ਦੇ ਜਪ ਲਈ ਅਧਿਕਾਰੀਆਂ ਨੂੰ ਦੇਖ ਦੇਖ ਕੇ ਦੱਸਣਾ ਸੀ ਇੱਕ ਮੰਤਰ ਤੇ ਆ ਜਾਓ। ਅਗਰ ਜ਼ਬਰਦਸਤੀ ਅੰਮ੍ਰਿਤ ਛਕਾਇਆ ਜਾ ਰਿਹਾ ਹੈ ਔਰ ਗਿਣਤੀ ਵਧਾਈ ਜਾ ਰਹੀ ਹੈ, ਇਹਦੇ ਨਾਲ ਮੇਰੀ ਆਤਮਾ ਕਤਈ ਸਹਿਮਤ ਨਹੀਂ ਹੋਈ, ਮੈਂ ਅੱਜ ਵੀ ਸਹਿਮਤ ਨਹੀਂ ਹਾਂ। ਜ਼ਬਰਦਸਤੀ ਭੈਭੀਤ ਹੋ ਕੇ ਕਈਆਂ ਨੇ ਅੰਮ੍ਰਿਤ ਛਕ ਲਿਆ ਸੀ, ਫਿਰ ਜੋ ਹੈ ਨਾਈਆਂ ਦੀ ਦੁਕਾਨ ਤੇ ਬੈਠ ਕੇ ਪਰੇ ਚੁੱਕ ਕੇ ਕੀਤੇ ਵਾਲ। ਬਾਣੀ ਦੇ ਨਾਲ ਜੋੜੋ, ਬਾਣੀ ਦਾ ਇਹ ਪਾਠ ਕਰਦਾ ਪਿਆ, ਮੰਤਰਾਂ ਨੇ ਕੁਝ ਰਸ ਬਣਾਉਣਾ। ਇਹ ਮੰਤਰ ਵਿਅਰਥ ਨਹੀਂ, ਅੰਮ੍ਰਿਤ ਦੇ ਭਰੇ ਹੋਏ ਨੇ। ਬਾਣੀ ਮੰਤਰ ਮਹਾਪੁਰਖਨ ਕੀ, ਇਹ ਤੇ ਮਹਾਪੁਰਖਾਂ ਦੇ ਮੰਤਰ ਨੇ ਅੰਮ੍ਰਿਤ ਨਾਲ ਭਰੇ ਹੋਏ ਨੇ, ਉਸ ਈਸ਼ਵਰ ਦੇ ਮੰਤਰ ਨੇ ਅੰਮ੍ਰਿਤ ਨਾਲ ਭਰੇ ਹੋਏ ਨੇ। ਇਹ ਆਪਣੀ ਰੇਖਾ ਛੱਡੇਗੀ, ਬਾਣੀ ਨੂੰ ਅੰਮ੍ਰਿਤ ਛਕਾਣਾ, ਉਹਦੇ ਫਿਰ ਤਨ ਦੇ ਤੇ ਟੁਕੜੇ ਟੁਕੜੇ ਹੋ ਜਾਣਗੇ, ਉਹ ਕੇਸਾਂ ਦੇ ਟੁਕੜੇ ਨਹੀਂ ਹੋਣ ਦੇਗਾ।